ਹਾਂਜੀ ਦੋਸਤੋ, ਅੱਜ ਤੁਹਾਨੂੰ ਪੂਹਲੇ ਦੀ ਜ਼ਿੰਦਗੀ ਨਾਲ ਜੁੜੇ ਕੁਝ ਅਜਿਹੇ ਕਾਰੇ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਸੁਣ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਊ, ਦਿਲ ਦੀ ਧੜਕਣ ਹੌਲੀ ਹੋ ਜਾਊ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲਾ ਜਦੋਂ ਹਲੇ ਪੂਹਲਾ ਨਹੀਂ ਸੀ ਬਣਿਆ, ਜਦੋਂ ਇਹ ਗੁੱਡ ਫਾਈਟਰ ਦੇ ਨਾਂ ਹੇਠ ਮਾੜੀ ਮੋਟੀ ਬਦਮਾਸ਼ੀ ਕਰਦਾ ਫਿਰਦਾ ਹੁੰਦਾ ਸੀ, ਤਾਂ ਪੂਹਲੇ ਨੇ ਕਾਲਜ ਦੀ ਇੱਕ ਕੁੜੀ ਗੱਲਾਂ ਵਿੱਚ ਲਾ ਕੇ ਆਪਣੇ ਮਗਰ ਲਾ ਲਈ ਇਹਨੇ। ਕਈ ਸਾਲ ਪੂਹਲਾ ਤੇ ਉਹ ਕੁੜੀ ਨਾਲ ਹੀ ਰਹੇ। ਉਸ ਕੁੜੀ ਕਰਕੇ ਪੂਹਲੇ ਦੀਆਂ ਕਈ ਵੱਡੀਆਂ ਲੜਾਈਆਂ ਵੀ ਹੋਈਆਂ। ਇੱਕ ਵਾਰੀ ਕਿਸੇ ਹੋਰ ਕਾਲਜ ਦੇ ਪ੍ਰਧਾਨ ਨੇ ਉਸ ਕੁੜੀ ਨੂੰ ਜਾਂਦੀ ਨੂੰ ਸੜਕ ਉੱਤੇ ਹੀ ਰੋਕ ਕੇ ਕੁਝ ਕਹਿ ਦਿੱਤਾ। ਜਦੋਂ ਪੂਹਲੇ ਨੂੰ ਇਸ ਗੱਲ ਦਾ ਪਤਾ ਲੱਗਿਆ, ਪੂਹਲਾ ਗੁੱਸੇ ਵਿੱਚ ਪਾਗਲ ਹੋ ਗਿਆ। ਉਸ ਨੇ ਆਪਣੇ ਸਾਰੇ ਬੰਦੇ ਨਾਲ ਲਏ ਤੇ ਉਸ ਕਾਲਜ ਦੇ ਗੇਟ ਮੂਹਰੇ ਗੱਡੀ ਲਾ ਲਈ ਉਹਨੇ। ਇਸ ਨੇ ਇੱਕ ਬੰਦਾ ਅੰਦਰ ਭੇਜਿਆ ਕਿ ਉਸ ਨੂੰ ਕਹਿ ਕੇ ਆ ਵੀ ਤੇਰਾ ਪਿਓ ਪੂਹਲਾ ਬਾਹਰ ਖੜਾ, ਆ ਜਾ ਜੇ ਤੇਰੇ ਪੁਲਾਂ 'ਚ ਪਾਣੀ ਹੈ। ਉਹ ਮੁੰਡਾ ਵੀ ਸੁਣਦੇ ਸਾਰ ਬੰਦੇ ਇਕੱਠੇ ਕਰਕੇ ਗੇਟ ਕੋਲ ਆ ਗਿਆ। ਆਉਂਦੇ ਸਾਰ ਪੂਹਲੇ ਨੇ ਉਹਦੇ ਨਾਲ ਕੋਈ ਗੱਲ ਨਹੀਂ ਕਰੀ, ਉਹ ਬੱਕਰੇ ਵਾਂਗੂ ਢਾਹ ਲਿਆ। ਉਸ ਦੇ ਸਾਥੀਆਂ ਦੀਆਂ ਵੱਖੀਆਂ ਇਕੱਠੀਆਂ ਕਰਤੀ ਪੂਹਲੇ ਦੇ ਬੰਦਿਆਂ ਨੇ। ਪੂਹਲੇ ਨੇ ਉਸ ਕਾਲਜ ਤੋਂ ਸ਼ਹਿਰ ਦੇ ਬਾਜ਼ਾਰ ਤੱਕ ਉਸ ਮੁੰਡੇ ਨੂੰ ਮੂਹਰੇ-ਮੂਹਰੇ ਭਜਾਇਆ ਤੇ ਕਿਹਾ ਕਿ ਐਤਕੀ ਤਾਂ ਤੈਨੂੰ ਛੱਡ ਦਿੱਤਾ, ਅਗਲੀ ਵਾਰੀ ਤੇਰੇ ਘਰਦਿਆਂ ਨੂੰ ਲੱਭਿਆ ਨਹੀਂ ਲੱਭਣਾ ਤੂੰ। ਉਹ ਕੁੜੀ ਜਦੋਂ ਪੂਹਲੇ ਨੂੰ ਆਪਣੇ ਘਰ ਲੈ ਕੇ ਗਈ, ਉੱਥੇ ਉਸ ਦੀ ਇੱਕ ਹੋਰ ਭੈਣ ਵੀ ਸੀਗੀ। ਪੂਹਲਾ ਉਸ ਨੂੰ ਵੇਖ ਉਹਦੇ ਉੱਤੇ ਵੀ ਡੁੱਲ ਗਿਆ। ਹੁਣ ਕੋਈ ਨਾ ਕੋਈ ਬਹਾਨਾ ਬਣਾ ਕੇ ਪੂਹਲਾ ਉਹਨਾਂ ਦੇ ਘਰ ਵੜਿਆ ਰਹਿੰਦਾ। ਹੌਲੀ-ਹੌਲੀ ਆਪਣੀ ਤਾਕਤ ਦੀਆਂ ਫੁਕਰੀਆਂ ਮਾਰ-ਮਾਰ ਕੇ ਇਸਨੇ ਉਹ ਕੁੜੀ ਵੀ ਪੱਟ ਲਈ ਤੇ ਕਈ ਮਹੀਨੇ ਘਰ ਅੰਦਰ ਹੀ ਦਿਹਾੜੀ ਦੱਪਾ ਚੱਲਦਾ ਰਿਹਾ ਪੂਹਲੇ ਦਾ। ਆਖਰ ਇੱਕ ਦਿਨ ਉਸ ਕੁੜੀ ਨੂੰ ਵੀ ਪਤਾ ਲੱਗ ਗਿਆ ਕਿ ਪੂਹਲਾ ਮੇਰੀ ਭੈਣ ਦੀ ਜ਼ਿੰਦਗੀ ਵੀ ਖਰਾਬ ਕਰ ਗਿਆ। ਉਸਨੇ ਬੜਾ ਗਾਹ ਪਾਇਆ, ਪਰ ਉਦੋਂ ਤੱਕ ਬੜੀ ਦੇਰ ਹੋ ਗਈ ਸੀ। ਪੂਹਲਾ ਤਾਂ ਹੁਣ ਆਪ ਉਡਾਰੀ ਮਾਰਨ ਦਾ ਮੌਕਾ ਭਾਲਦਾ ਸੀਗਾ। ਇਸ ਨੇ ਦੋਵੇਂ ਹੀ ਛੱਡ ਦਿੱਤੀਆਂ ਤੇ ਆਪਣਾ ਬੈਠਣ ਦਾ ਟਿਕਾਣਾ ਵੀ ਬਦਲ ਦਿੱਤਾ ਇਹਨੇ। ਪੂਹਲਾ ਬੱਕਰਿਆਂ ਦਾ ਇੰਨਾ ਸ਼ੌਕੀਨ ਹੁੰਦਾ ਸੀ ਕਿ ਮਹੀਨੇ ਵਿੱਚ ਇਸ ਨੇ 10 ਦਿਨ ਬੱਕਰਾ ਮੰਗਣਾ ਹੀ ਮੰਗਣਾ। ਕਈ ਵਾਰ ਇਸ ਨੇ ਆਪਣੇ ਡੇਰੇ ਬੱਕਰੇ ਰੱਖ ਪਾਲ ਲੈਣੇ। ਕਈ ਵਾਰ ਇਸ ਦੇ ਬੰਦਿਆਂ ਨੇ ਰਾਤ ਬਰਾਤੇ ਕਿਸੇ ਘਰ ਜਾਣਾ, ਉੱਥੇ ਹੱਥ ਸਾਫ਼ ਕਰ ਆਉਣਾ, ਜਾਂ ਫਿਰ ਇਸ ਨੇ ਕਿਸੇ ਦੇ ਰਾਤ ਰਹਿਣਾ। ਜੇ ਉੱਥੇ ਕੋਈ ਬੱਕਰਾ ਦਿਖ ਗਿਆ, ਇਸ ਨੇ ਝੱਟ ਗੱਡੀ ਦਾ ਡਾਲਾ ਖੋਲ੍ਹ ਉਹਦੇ ਉੱਤੇ ਚੜ੍ਹਾ ਲਿਆਉਣਾ ਉਹ। ਇੱਕ ਵਾਰੀ ਸਰਦੀਆਂ ਦੇ ਦਿਨ ਇਸ ਨੇ ਆਪਣੇ ਬੰਦੇ ਅੱਧੀ ਰਾਤ ਨੂੰ ਭੇਜਤੇ ਕਿ ਜਾਓ ਬੱਕਰੇ ਦਾ ਇੰਤਜ਼ਾਮ ਕਰਕੇ ਲੈ ਕੇ ਆਓ, ਅਚਾਰ ਪਾਈਏ। ਉਹ ਬੰਦੇ ਕਿਸੇ ਪਿੰਡ ਵੜ ਗਏ ਤੇ ਬਾੜੇ ਅੰਦਰ ਖੜਾ ਬੱਕਰਾ ਖੋਲ੍ਹਣ ਲੱਗ ਪਏ ਉਹ। ਕੁਦਰਤੀ ਘਰ ਦੀ ਕੋਈ ਜਨਾਨੀ ਜਾਗਦੀ ਪਈ ਸੀ। ਜਦੋਂ ਉਹਨੇ ਦੇਖਿਆ ਕਿ ਬੰਦੇ ਬੱਕਰਾ ਖੋਲ੍ਹੀ ਜਾਂਦੇ ਨੇ, ਉਸਨੇ ਰੌਲਾ ਪਾਤਾ। ਘਰ ਦੇ ਬੰਦਿਆਂ ਨੇ ਰਫਲਾਂ ਸਿੱਧੀਆਂ ਕਰ ਤਾੜ-ਤਾੜ ਕਰਾਤੀ। ਪਿੰਡ ਦੇ ਸਰਪੰਚ ਨੇ ਥਾਣੇ ਫੋਨ ਕਰਤਾ ਵੀ ਛੇਤੀ ਆ ਜਾਓ, ਐਂ ਕਰਕੇ ਆਹ ਕੰਮ ਹੋ ਗਿਆ ਉਰੇ। ਪੁਲਿਸ ਨੇ ਸਾਰਾ ਪਿੰਡ ਘੇਰ ਲਿਆ। ਉਧਰ ਪਿੰਡ ਵਾਲਿਆਂ ਨੇ ਪੂਹਲੇ ਦੇ ਦੋਵੇਂ ਬੰਦੇ ਕਾਬੂ ਕਰ ਲਏ ਤੇ ਬਾਕੀ ਭੱਜ ਗਏ। ਉਹਨਾਂ ਦੋਵਾਂ ਦੀ ਐਸੀ ਰੇਲ ਬਣਾਈ ਪਿੰਡ ਵਾਲਿਆਂ ਨੇ ਵੀ ਜਿੱਥੇ ਪੈਂਦੀ ਹੈ ਪੈਣ ਦੇ। ਮੁੱਕੀਆਂ ਮਾਰ-ਮਾਰ ਉਹਨਾਂ ਦਾ ਸੀਂਢ ਕੱਢਤਾ। ਫਿਰ ਪੁਲਿਸ ਵਾਲੇ ਨੇ ਫੜ ਲਏ ਉਹ। ਜਦੋਂ ਉਹਨਾਂ ਨੇ ਆਪਣਾ ਪ੍ਰੋਗਰਾਮ ਚਲਾਇਆ, ਉਹ ਤਾਂ ਕੂਕਾਂ ਮਾਰਨ ਕਿ ਅਸੀਂ ਪੂਹਲੇ ਦੇ ਬੰਦੇ ਆਂ, ਪਰ ਪੁਲਿਸ ਵਾਲੇ ਸੱਚ ਨਾ ਮੰਨਣ, ਕਹਿੰਦੇ ਵੀ ਅੱਧਾ ਘੰਟਾ ਰੁਕੋ, ਤੁਹਾਡੇ ਅੰਦਰੋਂ ਪੂਹਲਾ ਕੱਢਦੇ ਆਂ।
ਉਹਨਾਂ 2 ਘੰਟਿਆਂ ਅੰਦਰ ਉਹ ਦੋਵੇਂ ਲੀਰੋ ਲੀਰ ਕਰਤੇ। ਉਹ ਤਾਂ ਪੂਹਲਾ ਭੱਜਿਆ ਭੱਜਿਆ ਥਾਣੇ ਆਇਆ। ਜਦੋਂ ਉਹਨੇ ਆਪਣੇ ਬੰਦਿਆਂ ਦੀ ਹਾਲਤ ਵੇਖੀ, ਉਹ ਪੁਲਿਸ ਵਾਲਿਆਂ ਤੇ ਪੈ ਗਿਆ ਕਿ ਤਸੱਲੀ ਤਾਂ ਕਰ ਲੈਂਦੇ। ਪੂਹਲਾ ਉਹਨਾਂ ਨੂੰ ਗੱਡੀ 'ਚ ਬਿਠਾ ਨਾਲੇ ਲਈ ਜਾਵੇ, ਨਾਲੇ ਮਜ਼ਾਕ ਕਰੇ ਕਿ ਤੁਹਾਡੀ ਸੇਵਾ ਲਈ ਹੁਣ 2 ਬੱਕਰੇ ਤਾਂ ਹੋਰ ਚੁੱਕਣੇ ਪੈਣਗੇ। ਪੂਹਲਾ ਜਦੋਂ ਵੀ ਕੋਈ ਦੂਰ ਦਾ ਸਫ਼ਰ ਕਰਦਾ ਤਾਂ ਇਸ ਨੇ ਭੇਸ ਵਟਾ ਕੇ ਫੇਰ ਗੱਡੀ ਅੰਦਰ ਬੈਠਣਾ। ਇੱਕ ਵਾਰ ਇਹ ਆਪਣੇ 2 ਬੰਦਿਆਂ ਨਾਲ ਚੰਡੀਗੜ੍ਹ ਵੱਲ ਜਾਵੇ, ਰਾਹ ਵਿੱਚ ਇਸ ਨੂੰ ਪੁਲਿਸ ਦਾ ਨਾਕਾ ਲੱਗਿਆ ਦਿਸ ਪਿਆ। ਪੂਹਲਾ ਕਹਿੰਦਾ ਵੀ ਇਹ ਪੁਲਿਸ ਵਾਲੇ ਨਹੀਂ ਲੱਗਦੇ, ਤੁਸੀਂ ਐਂ ਕਰੋ ਮੈਨੂੰ ਇੱਥੇ ਹੀ ਉਤਾਰ ਦਿਓ। ਪੂਹਲੇ ਨੂੰ ਉੱਥੇ ਹੀ ਲਾਹ ਕੇ ਆਪ ਇਹਨਾਂ ਗੱਡੀ ਅੱਗੇ ਤੋਰ ਲਈ। ਪੂਹਲੇ ਨੇ ਉਤਰਦੇ ਨੇ ਬੂਟ ਲਾਹੇ ਤੇ ਕੋਲ ਬਣੀ ਮੋਟਰ ਵੱਲ ਸਿੱਧਾ ਹੋ ਲਿਆ। ਮੋਟਰ ਤੋਂ ਉਸਨੇ ਇੱਕ ਦਾਤੀ ਬੱਲੀ ਲਈ ਤੇ ਕੁਦਰਤੀ ਭਈਏ ਦੀਆਂ ਚੱਪਲਾਂ ਪਈਆਂ ਸਨ, ਉਹ ਪਾ ਲਈਆਂ ਤੇ ਹੌਲੀ-ਹੌਲੀ ਨਾਕੇ ਵੱਲ ਨੂੰ ਤੁਰ ਪਿਆ ਇਹ। ਨਾਕੇ ਤੇ ਖੜੇ ਸਿੰਘਾਂ ਨੇ ਪੁੱਛਿਆ ਵੀ ਬਾਬਾ ਕਿੱਧਰ ਚੱਲਿਆ? ਕਹਿੰਦਾ ਜੀ ਡੰਗਰਾਂ ਲਈ ਪੱਠੇ ਲੈਣ ਚੱਲਿਆ। 2-4 ਗੱਲਾਂ ਇਸਨੇ ਹੋਰ ਮਾਰੀਆਂ ਤੇ ਨਾਕਾ ਪਾਰ ਕਰ ਗਿਆ ਇਹ। ਅੱਗੇ ਚੱਲ ਕੇ ਇਸ ਦੇ ਬੰਦਿਆਂ ਨੇ ਗੱਡੀ ਰੋਕੀ ਹੋਈ ਸੀਗੀ। ਪੂਹਲਾ ਪੱਲੀ ਬਾਹਰ ਸਿੱਟ ਅੰਦਰ ਬੈਠਦਾ ਬੋਲਿਆ ਵੀ ਤੁਹਾਨੂੰ ਕਿਹਾ ਸੀ ਨਾ ਇਹ ਪੁਲਿਸ ਵਾਲੇ ਨਹੀਂ ਲੱਗਦੇ। ਬੰਦੇ ਕਹਿਣ ਵੀ ਬਾਬਾ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਪੁਲਿਸ ਵਾਲੇ ਨਹੀਂ ਹੈਗੇ? ਪੂਹਲਾ ਕਹਿੰਦਾ ਵੀ ਕੋਈ ਵੀ ਨਾਕਾ ਹੋਵੇ, ਵੱਡਾ ਅਫਸਰ ਆਰਾਮ ਨਾਲ ਕੁਰਸੀ ਤੇ ਬੈਠਾ ਹੋਊ, ਪਰ ਇਸ ਨਾਕੇ ਉੱਤੇ ਅਫਸਰ ਵੀ ਭੱਜ-ਭੱਜ ਗੱਡੀਆਂ ਰੋਕਦਾ ਫਿਰਦਾ। ਪੂਹਲਾ ਕਹਿੰਦਾ ਵੀ ਇੱਥੋਂ ਤਾਂ ਬਚ ਗਏ, ਪਰ ਮੈਨੂੰ ਜੁੱਤੀ ਖੋਲ੍ਹਣੀ ਪੈ ਗਈ, ਜੁੱਤੀ ਦਾ ਜੁਗਾੜ ਕਰੀਏ ਹੁਣ। ਇਹਨਾਂ ਨੇ ਰਸਤੇ ਵਿੱਚ ਇੱਕ ਗੱਡੀ ਰੁਕਵਾਈ ਤੇ ਧੱਕੇ ਨਾਲ ਇੱਕ ਸਵਾਰੀ ਦੇ ਬੂਟ ਖੁਲਵਾਏ। ਫਿਰ ਪੂਹਲੇ ਨੂੰ ਰੋੜਨ ਵਾਸਤੇ ਸਿੰਘਾਂ ਨੇ ਇੱਕ ਪਲਾਨ ਬਣਾਇਆ। ਇੱਕ ਵਾਰੀ 2 ਸਿੰਘਾਂ ਨੇ ਆਪਣਾ ਭੇਸ ਵਟਾਇਆ ਤੇ ਦੋਵੇਂ ਜੋਗੀ ਬਣ ਗਏ। ਟੋਕਰੀਆਂ ਅੰਦਰ ਉਹਨਾਂ ਕਿਸੇ ਸਪੇਰੇ ਤੋਂ ਲੈ ਕੇ 2 ਸੱਪ ਰੱਖ ਲਏ। ਕੁਝ ਦਿਨ ਬੀਨ ਵਜਾਉਣ ਦੀ ਟ੍ਰੇਨਿੰਗ ਲੈ ਲਈ ਉਹਨਾਂ ਨੇ। ਇੱਕ ਦਿਨ ਸ਼ਾਮ ਨੂੰ ਪੂਹਲਾ ਡੇਰੇ ਅੰਦਰ ਬੈਠਾ ਆਪਣੇ ਕਿਸੇ ਰਿਸ਼ਤੇਦਾਰ ਨਾਲ ਦਾਰੂ ਪੀਵੇ ਕਿ ਦੂਰ ਉਹਨੂੰ ਬੀਨ ਵੱਜਣ ਦੀ ਆਵਾਜ਼ ਸੁਣਾਈ ਦਿੱਤੀ। ਉਸਨੇ ਆਪਣੇ ਰਿਸ਼ਤੇਦਾਰ ਨੂੰ ਕਿਹਾ ਕਿ ਸੱਪ ਦੇਖਣੇ ਨੇ। ਫਿਰ ਉਸਨੇ ਆਪਣੇ ਇੱਕ ਬੰਦੇ ਨੂੰ ਆਵਾਜ਼ ਮਾਰੀ ਕਿ ਜਾ ਬਾਹਰ ਜੋਗੀ ਫਿਰਦਾ ਹੋਊ, ਬੁਲਾ ਕੇ ਲੈ ਕੇ ਆ ਉਹਨੂੰ। ਉਹ ਬੰਦਾ ਬਾਹਰ ਗਿਆ, ਜੋਗੀ ਜਵਾਕਾਂ ਨੂੰ ਖੇਡ ਵਿਖਾਉਣ ਵਿੱਚ ਮਸਤ ਸੀਗਾ। ਪੂਹਲੇ ਦਾ ਬੰਦਾ ਕਹਿੰਦਾ ਵੀ ਮੇਰੇ ਨਾਲ ਆਓ ਤੁਸੀਂ ਦੋਵੇਂ, ਸਾਡੇ ਬਾਬੇ ਨੇ ਤੁਹਾਡੇ ਸੱਪ ਦੇਖਣੇ ਨੇ। ਉਹਨਾਂ ਕਿਹਾ ਵੀ ਚਲੋ। ਡੇਰੇ ਅੰਦਰ ਬਿਨਾਂ ਕਿਸੇ ਤਲਾਸ਼ੀ ਦੇ ਉਹ ਐਂਟਰ ਕਰ ਗਏ। ਉਹਨਾਂ ਆਉਂਦੇ ਹੀ ਪੂਹਲੇ ਨੂੰ ਫਤਿਹ ਬੁਲਾਈ। ਪੂਹਲਾ ਕਹਿੰਦਾ ਵੀ ਕੋਈ ਨਾਗ ਦਾ ਬੱਚਾ ਹੈਗਾ ਕਿ ਖਾਲੀ ਟੋਕਰੀ ਚੱਕੀ ਫਿਰਦੇ ਹੋ? ਕਹਿੰਦੇ ਬਾਬਾ ਜੀ ਤੁਹਾਡੇ ਲਈ ਸੱਪਾਂ ਦਾ ਘਾਟਾ। ਉਹਨਾਂ ਝੱਟ ਇੱਕ ਟੋਕਰੀ ਚੱਕ ਦਿੱਤੀ ਤੇ ਸੱਪ ਨੇ ਸਿਰੀ ਚੱਕ ਲਈ। ਦੂਜੇ ਨੇ ਦੂਜੀ ਟੋਕਰੀ ਵੀ ਖੋਲ੍ਹ ਦਿੱਤੀ, ਇੱਕ ਹੋਰ ਨਾਗ ਦਾ ਬੱਚਾ ਬਾਹਰ ਆ ਗਿਆ। ਸਿੰਘ ਬੀਨ ਵਜਾਉਂਦੇ ਰਹੇ, ਪੂਹਲਾ ਨਜ਼ਾਰੇ ਲੈ ਪੈਗ ਲਾਉਂਦਾ ਰਿਹਾ। ਉਹਨਾਂ ਜਾਣ ਕੇ ਇੱਕ ਸੱਪ ਅੰਦਰ ਵੱਲ ਨੂੰ ਤੋਰ ਦਿੱਤਾ, ਸਾਰਿਆਂ ਦਾ ਧਿਆਨ ਉਸ ਵੱਲ ਹੋ ਗਿਆ। ਪੂਹਲਾ ਕਹਿੰਦਾ ਵੀ ਫੜ ਇਹਨੂੰ, ਕਿਤੇ ਅੰਦਰ ਵੜ ਗਾਇਬ ਨਾ ਹੋ ਜੇ। ਜਦੋਂ ਸਿੰਘਾਂ ਨੇ ਵੇਖਿਆ ਕਿ ਪੂਹਲੇ ਦੇ ਬੰਦਿਆਂ ਦਾ ਧਿਆਨ ਹੁਣ ਉਸ ਸੱਪ ਵੱਲ ਹੈ, ਉਹਨਾਂ ਕੱਢੇ ਯਮਰਾਜ ਦੇ ਖਿਡੌਣੇ ਤੇ ਤਾੜ-ਤਾੜ ਕਰਕੇ ਮਿੰਟਾਂ ਅੰਦਰ ਗੇਟ ਟੱਪ ਕੇ ਹਵਾ ਹੋ ਗਏ ਉਹ। ਪੂਹਲੇ ਦਾ ਰਿਸ਼ਤੇਦਾਰ ਉੱਥੇ ਹੀ ਇਕੱਠਾ ਜਿਹਾ ਹੋ ਗਿਆ, ਪਰ ਕੁਦਰਤੀ ਪੂਹਲਾ ਬਚ ਗਿਆ। ਮੁੜ ਕੇ ਕੋਈ ਸਿੰਘਾਂ ਪਿੱਛੇ ਨਾ ਜਾਵੇ ਕਿ ਕਿਤੇ ਮੈਨੂੰ ਨਾ ਰੋੜ ਦੇਣ। ਪੂਹਲੇ ਦੇ ਡੇਰੇ ਕਈ ਵਾਰ ਵੱਡੇ ਵੱਡੇ ਅਫਸਰ ਰਾਤ ਰਹਿਣ ਆ ਜਾਂਦੇ ਸਨ। ਇੱਕ ਰਾਤ 1 ਵਜੇ ਕਿਸੇ ਵੱਡੇ ਅਫਸਰ ਨੇ ਪੂਹਲੇ ਨੂੰ ਵਾਇਰਲੈਸ ਕਰਤੀ ਕਿ ਮੈਂ ਤੇਰੇ ਡੇਰੇ ਦੇ ਨਾਲ ਹੀ ਫਲਾਣੀ ਜਗ੍ਹਾ ਤੇ ਬੈਠਾ ਹਾਂ, ਆਪ ਆ ਕੇ ਮੈਨੂੰ ਲੈ ਕੇ ਜਾ ਇੱਥੋਂ। ਸੁਣਦੇ ਸਾਰ ਪੂਹਲੇ ਦਾ ਸਾਰਾ ਸਰੀਰ ਠੰਡਾ ਪੈ ਗਿਆ ਕਿ ਇਹ ਮੇਰੇ ਫੁੱਲ ਪਵਾਊ ਅੱਜ, ਕਿਉਂਕਿ ਉਹਨਾਂ ਸਮਿਆਂ ਅੰਦਰ ਰਾਤ ਨੂੰ ਸਿੰਘਾਂ ਦਾ ਰਾਜ ਚੱਲਦਾ ਹੁੰਦਾ ਸੀ, ਕੋਈ ਵੀ ਰਾਤ ਦੇ 7 ਵਜੇ ਤੋਂ ਬਾਅਦ ਬਾਹਰ ਨਹੀਂ ਸੀ ਨਿਕਲਦਾ ਹੁੰਦਾ।
ਪੂਹਲਾ ਆਪ ਵੀ ਕਦੇ ਰਾਤ ਨੂੰ ਬਾਹਰ ਨਹੀਂ ਸੀ ਨਿਕਲਿਆ, ਪਰ ਅੱਜ ਤਾਂ ਵੱਡੇ ਸਾਹਿਬ ਦਾ ਆਰਡਰ ਆ ਗਿਆ ਸੀਗਾ ਤੇ ਹੁਣ ਜਾਣਾ ਤਾਂ ਪੈਣਾ ਹੀ ਸੀਗਾ। ਹੁਣ ਪੂਹਲੇ ਨੇ ਇੱਕ ਸਕੀਮ ਲਾਈ। ਇਸ ਨੇ ਇੱਕ ਬੀਬੀ ਲਈ ਡੇਰੇ ਅੰਦਰੋਂ, ਇੱਕ ਲਿਆ ਬੰਦਾ, ਉਸ ਨੂੰ ਮਰੀਜ਼ ਬਣਾ ਕੇ ਲੰਬਾ ਪਾਤਾ। ਆਪ ਇਹ ਦੋਵੇਂ ਜਣੇ ਮਾਲਕ ਤੀਵੀਂ ਬਣ ਗਏ ਤੇ ਚੱਲ ਪਏ। ਰਾਹ ਵਿੱਚ ਅਚਾਨਕ ਇਹਨਾਂ ਦੀ ਗੱਡੀ ਅੱਗੇ ਸਿੰਘ ਆ ਗਏ ਤੇ ਗੱਡੀ ਰੁਕਵਾ ਲਈ ਉਹਨਾਂ ਨੇ। ਕਹਿੰਦੇ ਵੀ ਤੁਹਾਨੂੰ ਪਤਾ ਨਹੀਂ ਵੀ ਰਾਤ ਨੂੰ ਸਫ਼ਰ ਨਹੀਂ ਕਰਨਾ, ਮਰਨਾ ਤੁਸੀਂ। ਪੂਹਲਾ ਕਹਿੰਦਾ ਵੀ ਬਾਬਾ ਜੀ, ਮੇਰਾ ਭਰਾ ਬੜਾ ਬਿਮਾਰ ਹੋ ਗਿਆ, ਐਮਰਜੈਂਸੀ ਵਾਲੀ ਹਾਲਤ ਬਣ ਗਈ, ਤਾਂ ਕਰਕੇ ਇਸ ਨੂੰ ਹਸਪਤਾਲ ਲੈ ਕੇ ਚੱਲੇ ਆਂ। ਸਿੰਘਾਂ ਨੇ ਵੇਖਿਆ ਕਿ ਇੱਕ ਬੀਬੀ ਵੀ ਬੈਠੀ ਹੈ ਇਹਨਾਂ ਨਾਲ, ਉਹਨਾਂ ਨੇ ਉਦੋਂ ਹੀ ਛੱਡ ਦਿੱਤੇ। ਪੂਹਲਾ ਜਦੋਂ ਅਫਸਰ ਕੋਲ ਪਹੁੰਚਿਆ ਤਾਂ ਸਾਰੀ ਗੱਲ ਦੱਸੀ ਕਿ ਅੱਜ ਬੁਰੇ ਫਸਣਾ ਸੀ ਜੀ, ਬਚਾਅ ਹੋ ਗਿਆ। ਹੁਣ ਉਸ ਅਫਸਰ ਨੂੰ ਨਾਲ ਲੈ ਕੇ ਉਸੇ ਰਾਹ ਜਾਣ ਦੀ ਬਜਾਏ ਪੂਹਲਾ ਗੱਡੀ ਕੱਚੇ ਰਸਤਿਆਂ ਦੀ ਲੈ ਕੇ ਆਉਂਦਾ ਬੜਾ ਔਖਾ ਡੇਰੇ ਤੱਕ ਪਹੁੰਚਿਆ। ਇੱਕ ਵਾਰੀ ਅਫਸਰਾਂ ਨੇ ਪੂਹਲੇ ਨੂੰ ਚੰਡੀਗੜ੍ਹ ਬੁਲਾਇਆ ਤੇ ਇੱਕ ਬੰਦੇ ਦੀ ਫੋਟੋ ਦਿਖਾਈ ਇਹਨੂੰ। ਕਹਿੰਦੇ ਵੀ ਫਲਾਣਾ ਪਿੰਡ ਹੈ ਇਹਦਾ, ਇਹ ਹੱਥ ਨਹੀਂ ਆ ਰਿਹਾ। ਇਸ ਦੇ ਘਰ ਦੇ ਵੀ ਨਿਗਾਹ ਰੱਖ ਲਈ ਹੈ, ਘਰ ਦੇ ਕਹਿੰਦੇ ਨੇ ਵੀ ਇਹ ਘਰ ਆਉਂਦਾ ਹੀ ਨਹੀਂ ਹੈਗਾ, ਪਰ ਸਾਡੇ ਗੁਪਤ ਸੂਤਰ ਕਹਿ ਰਹੇ ਨੇ ਵੀ ਇਹ ਬੰਦਾ ਪਿੰਡ ਅੰਦਰ ਹੀ ਹੈ। ਅਸੀਂ ਸਾਰੇ ਪਿੰਡ ਦੀ ਤਲਾਸ਼ੀ ਵੀ ਲੈ ਲਈ ਪਰ ਉਹ ਮਿਲਿਆ ਨਹੀਂ ਹੈਗਾ। ਇਸ ਦਾ ਕੋਈ ਖੁਰਾ ਖੋਜ ਲੱਭ ਕੇ ਦੇ। ਪੂਹਲੇ ਦਾ ਕੋਈ ਜਾਣ ਪਛਾਣ ਉਸ ਪਿੰਡ ਵਿੱਚ ਰਹਿੰਦਾ ਸੀ। ਪੂਹਲੇ ਨੇ ਅਵਤਾਰੋ ਨੂੰ ਉਹਦੇ ਕੋਲ ਭੇਜ ਦਿੱਤਾ। ਅਵਤਾਰੋ ਉਸ ਬੰਦੇ ਦੀ ਰਿਸ਼ਤੇਦਾਰ ਬਣ ਕੇ ਉੱਥੇ ਰਹਿਣ ਲੱਗ ਪਈ। ਅਵਤਾਰੋ ਨੂੰ ਇਹ ਤਾਂ ਪਤਾ ਲੱਗ ਗਿਆ ਕਿ ਉਹ ਬੰਦਾ ਰੋਜ਼ ਆਪਣੇ ਘਰ ਆਉਂਦਾ ਹੈ, ਪਰ ਘਰਦਿਆਂ ਨੂੰ ਮਿਲ ਕੇ ਫਿਰ ਕਿੱਥੇ ਜਾਂਦਾ ਹੈ ਇਹ ਨਹੀਂ ਸੀ ਪਤਾ ਲੱਗ ਰਿਹਾ। ਅਵਤਾਰੋ ਮਹੀਨੇ ਕੁ ਵਿੱਚ ਹੀ ਕਾਫੀ ਜਨਾਨੀਆਂ ਨਾਲ ਘੁਲ ਮਿਲ ਗਈ। ਉਹਨਾਂ ਵਿੱਚੋਂ ਹੀ ਇੱਕ ਜਨਾਨੀ ਦੇ ਮੂੰਹੋਂ ਨਿਕਲ ਗਿਆ ਕਿ ਉਹ ਤਾਂ ਸਾਰਾ ਦਿਨ ਜੰਗਲ ਅੰਦਰ ਬਣੀ ਕੁਟੀਆ ਅੰਦਰ ਵੜਿਆ ਰਹਿੰਦਾ ਹੈ। ਅਵਤਾਰੋ ਦਾ ਕੰਮ ਹੋ ਗਿਆ ਸੀ, ਉਹ ਅਗਲੇ ਦਿਨ ਹੀ ਤੁਰਦੀ ਬਣੀ। ਉਸਨੇ ਸਾਰੀ ਗੱਲ ਪੂਹਲੇ ਨੂੰ ਦੱਸੀ ਆ ਕੇ। ਪੂਹਲੇ ਨੇ ਆਪਣੇ ਦੋ ਬੰਦੇ ਸ਼ਾਮ ਨੂੰ ਉਸ ਜੰਗਲ ਅੰਦਰ ਭੇਜੇ ਕਿ ਨਿਗਾਹ ਰੱਖੋ ਤੁਸੀਂ। ਉਹ ਬੰਦੇ ਝਾੜੀਆਂ ਵਿੱਚ ਦੜ ਵੱਟ ਕੇ ਬੈਠ ਗਏ। ਅੱਧੀ ਰਾਤ ਨੂੰ ਉਹ ਬੰਦਾ ਕੁਟੀਆ ਅੰਦਰੋਂ ਨਿਕਲਿਆ ਤੇ ਸਵੇਰੇ 5 ਵਜੇ ਫੇਰ ਮੁੜ ਆਇਆ। ਪੱਕਾ ਕਰਕੇ ਅਗਲੇ ਦਿਨ ਹੀ ਕੁਟੀਆ ਨੂੰ ਘੇਰ ਲਿਆ ਗਿਆ ਤੇ ਕੁਟੀਆ ਅੰਦਰ ਜਾ ਕੇ ਪਤਾ ਲੱਗਿਆ ਕਿ ਬਾਬਾ ਤਾਂ ਉੱਥੇ ਕੋਈ ਹੋਰ ਹੀ ਸੀਗਾ। ਕੁਟੀਆ ਦੇ ਥੱਲੇ ਇਸ ਬੰਦੇ ਨੇ ਭੋਰਾ ਪੱਟਿਆ ਹੋਇਆ ਸੀ ਤੇ ਸਾਰਾ ਦਿਨ ਇਹ ਉਸੇ ਭੋਰੇ ਅੰਦਰ ਰਹਿੰਦਾ ਸੀ। ਪੂਹਲੇ ਦਾ ਉਸ ਸਮੇਂ ਵੀ ਨੈਟਵਰਕ ਬੜਾ ਤਕੜਾ ਸੀਗਾ, ਇਸ ਕਰਕੇ ਇਹ ਇੰਨੀ ਦੇਰ ਬਚਦਾ ਰਿਹਾ। ਬੜੇ ਘੱਟ ਪ੍ਰੋਗਰਾਮ ਹੁੰਦੇ ਸਨ ਜਿਹੜੇ ਇਹ ਮੌਕੇ ਉੱਤੇ ਬਣਾਉਂਦਾ ਸੀਗਾ। ਜ਼ਿਆਦਾਤਰ ਇਸ ਦਾ ਪੂਰੇ ਮਹੀਨੇ ਦਾ ਪਲਾਨ ਪਹਿਲਾਂ ਹੀ ਬਣਿਆ ਹੁੰਦਾ ਸੀ। ਉਸ ਪਲਾਨ ਦੇ ਚੱਲਦੇ ਇਹ ਕੱਲੀ-ਕੱਲੀ ਸੜਕ ਉੱਤੇ ਨਿਗਾਹ ਰੱਖਦਾ ਸੀ। ਕਿਹੜੀ ਸੜਕ ਤੋਂ ਕਿਹੜਾ ਮੋੜ ਕੱਟਣਾ ਹੈ, ਕਿਹੜਾ ਛੱਡਣਾ ਹੈ, ਪਹੁੰਚ ਕੇ ਗੱਡੀ ਕਿੱਥੇ ਖੜ੍ਹੀ ਕਰਨੀ ਹੈ, ਗੱਡੀ ਵਿੱਚ ਬੈਠਣ ਤੋਂ ਪਹਿਲਾਂ ਕੀ ਕੀ ਚੈੱਕ ਕਰਨਾ ਹੈ, ਸਾਰਾ ਇਸ ਨੇ ਪੱਕਾ ਹੀ ਲਿਖ ਕੇ ਰੱਖਿਆ ਹੋਇਆ ਸੀ। ਇੱਕ ਵਾਰੀ ਇੱਕ ਪਾਰਟੀ ਵਿੱਚ ਇੱਕ ਅਫਸਰ ਨੇ ਮਜ਼ਾਕ ਕਰਦਿਆਂ ਪੂਹਲੇ ਨੂੰ ਕਿਹਾ ਕਿ ਬਾਬਾ ਜੀ, ਜਿੰਨਾ ਹਿਸਾਬ ਕਿਤਾਬ ਤੁਹਾਡੀ ਡਾਇਰੀ ਵਿੱਚ ਸੜਕ ਦੇ ਰੂਟਾਂ ਦਾ ਲਾਇਆ ਹੋਇਆ ਹੈ, ਜੇ ਵੈਸੇ ਲਿਖਣ ਲੱਗਦੇ ਹੁਣ ਤੱਕ ਕੋਈ ਚੰਗੀ ਕਿਤਾਬ ਛਪਵਾ ਲੈਂਦੇ। ਪੂਹਲਾ ਹੱਸਦਾ ਹੋਇਆ ਕਹਿੰਦਾ ਵੀ ਇਹਨਾਂ ਰੂਟਾਂ ਕਰਕੇ ਹੀ ਤਾਂ ਅੱਜ ਤੁਹਾਡੇ ਨਾਲ ਖੜ੍ਹੇ ਪੈਗ ਲਾ ਰਹੇ ਹਾਂ, ਨਹੀਂ ਕਦੋਂ ਦੇ ਫੁੱਲ ਪੈ ਜਾਣੇ ਸੀ ਸਾਡੇ ਤੇ ਤੁਸੀਂ ਅੱਧੇ ਘੰਟੇ ਦਾ ਮੌਨ ਰੱਖ ਕਦੇ ਯਾਦ ਵੀ ਨਹੀਂ ਸੀ ਕਰਨਾ ਕਿ ਕੋਈ ਪੂਹਲਾ ਵੀ ਹੁੰਦਾ ਸੀ। ਇਸੇ ਤਰ੍ਹਾਂ ਇੱਕ ਵਾਰ ਪੂਹਲੇ ਨੇ ਕਿਤੇ ਜਾਣਾ ਸੀ, ਸਾਰਾ ਮੈਪ ਉਸਨੇ ਡਾਇਰੀ ਉੱਤੇ ਨੋਟ ਕੀਤਾ ਹੋਇਆ ਸੀ ਕਿ ਕਿਹੜੇ-ਕਿਹੜੇ ਰਸਤੇ ਜਾਣਾ ਹੈ, ਪਰ ਕੁਦਰਤੀ ਇੱਕ ਮੋੜ ਇਹਨਾਂ ਨੂੰ ਬੰਦ ਮਿਲ ਗਿਆ। ਪੂਹਲੇ ਦਾ ਉਸੇ ਵੇਲੇ ਮੱਥਾ ਠਣਕ ਗਿਆ। ਇਸ ਨੇ ਉਦੋਂ ਹੀ ਆਪਣੇ ਬੰਦਿਆਂ ਨੂੰ ਕਿਹਾ ਵੀ ਸੰਭਲ ਕੇ ਬੈਠੋ ਹੁਣ ਸਾਰੇ ਜਾਣੇ। ਨਾਲ ਦੇ ਸਾਥੀ ਕਹਿਣ ਕਿ ਪੂਹਲਾ ਜ਼ਿਆਦਾ ਹੀ ਫਿਕਰ ਕਰੀ ਜਾਂਦਾ ਹੈ। ਜਦੋਂ ਗੱਡੀਆਂ ਅਗਲੇ ਮੋੜ ਤੇ ਪਈਆਂ ਤਾੜ-ਤਾੜ ਹੋ ਗਈ। ਪੂਹਲੇ ਕਰਕੇ ਉਸ ਦੇ ਬੰਦੇ ਪਹਿਲਾਂ ਹੀ ਤਿਆਰੀ ਵਿੱਚ ਸਨ, ਸੋ ਬਚ ਕੇ ਨਿਕਲ ਗਏ। ਪੂਹਲਾ ਜਦੋਂ ਡੇਰੇ ਆਇਆ, ਸਾਰਿਆਂ ਨੇ ਕਿਹਾ ਵੀ ਬਾਬਾ ਜੀ ਤੁਸੀਂ ਠੀਕ ਹੀ ਆਂਦੇ ਸੀ, ਅੱਜ ਤੁਹਾਡੇ ਕਰਕੇ ਮਸਾਂ ਬਚ ਗਏ ਅਸੀਂ।
ਪੂਹਲਾ ਇੱਕ ਵਾਰੀ ਕਿਸੇ ਪਿੰਡ ਬੰਦਿਆਂ ਨਾਲ ਮੀਟਿੰਗ ਕਰਨ ਗਿਆ ਹੋਇਆ ਸੀਗਾ। ਉੱਥੇ ਇਸ ਨੂੰ ਮਿਲਣ ਇੱਕ ਬੰਦਾ ਆ ਗਿਆ। ਉਸ ਬੰਦੇ ਨੇ ਆ ਕੇ ਪੂਹਲੇ ਕੋਲ ਆਪਣੇ ਰੋਣੇ ਰੋਏ ਕਿ ਮੇਰੀ ਸਾਰੀ ਜ਼ਮੀਨ ਤੇ ਸ਼ਰੀਕਾਂ ਨੇ ਕਬਜ਼ਾ ਕੀਤਾ ਹੋਇਆ ਹੈ, ਮੇਰਾ ਮਸਲਾ ਹੱਲ ਕਰਵਾਓ, ਤੁਹਾਡੀ ਮਿਹਰਬਾਨੀ ਹੋਊ। ਪੂਹਲਾ ਕਹਿੰਦਾ ਵੀ ਤੂੰ ਐਂ ਕਰੀਂ, ਕੱਲ੍ਹ ਡੇਰੇ ਆ ਜਾਈਂ, ਉੱਥੇ ਬਹਿ ਕੇ ਸਾਰੀ ਗੱਲ ਕਰਾਂਗੇ। ਚਲੋ ਜੀ, ਉਹ ਬੰਦਾ ਅਗਲੇ ਦਿਨ ਫੇਰ ਪੂਹਲੇ ਦੇ ਡੇਰੇ ਆ ਗਿਆ। ਉਸ ਬੰਦੇ ਦੇ 8 ਕਿੱਲਿਆਂ ਦਾ ਰੌਲਾ ਸੀਗਾ। ਪੂਹਲੇ ਨੇ ਉਸ ਨੂੰ ਕਿਹਾ ਵੀ ਐਂ ਕਰ, ਕੰਮ ਤੇਰਾ ਹੋ ਜਾਊ, ਪਰ 4 ਕਿੱਲੇ ਮੇਰੇ ਨਾਂ ਕਰਵਾਉਣੇ ਪੈਣਗੇ, ਹੁਣ ਸੋਚ ਲੈ ਕਿਵੇਂ ਕਰਨੀ ਹੈ। ਫਸਿਆ ਬੰਦਾ ਕੀ ਕਰਦਾ, ਉਹਨੇ ਸੋਚਿਆ ਵੀ ਉਵੇਂ ਤਾਂ ਸਾਰੀ ਗਈ ਹੋਈ ਉਹ ਹੈ, ਜਿਹੜੇ 4 ਆਉਂਦੇ ਨੇ ਆਉਣ ਦਿਓ। ਉਸਨੇ ਪੂਹਲੇ ਨਾਲ ਇਕਰਾਰ ਕਰ ਲਿਆ ਕਿ 4 ਕਿੱਲੇ ਤੇਰੇ। ਪੂਹਲੇ ਨੇ ਪਹਿਲਾਂ ਦੂਜੀ ਪਾਰਟੀ ਬਾਰੇ ਸਾਰਾ ਪਤਾ ਕਰਵਾਇਆ। ਪੂਹਲੇ ਨੇ ਜਾਣ ਕੇ ਰਾਤ ਨੂੰ ਆਪਣੇ ਬੰਦੇ ਸਿੰਘਾਂ ਦੇ ਭੇਸ ਵਿੱਚ ਉਹਨਾਂ ਦੇ ਘਰ ਭੇਜ ਦਿੱਤੇ। ਉਹ ਬੰਦੇ ਰੋਟੀ ਪਾਣੀ ਖਾ ਕੇ ਅੱਧੀ ਰਾਤ ਤੋਂ ਬਾਅਦ ਵਾਪਸ ਆ ਗਏ। ਦਿਨ ਚੜ੍ਹਦੇ ਹੀ ਉਹਨਾਂ ਤੇ ਛਾਪਾ ਪੈ ਗਿਆ ਤੇ ਉਹਨਾਂ ਕੋਲੋਂ ਕਾਫੀ ਸਮਾਨ ਬੋਰੇ ਵਿੱਚ ਪਿਆ ਫੜ ਹੋ ਗਿਆ। ਕਿਸੇ ਨੇ ਸਲਾਹ ਦਿੱਤੀ ਵੀ ਜੇ ਤੁਸੀਂ ਪੂਹਲੇ ਨਾਲ ਗੱਲ ਕਰੋ, ਉਹੀ ਤੁਹਾਡਾ ਛੁਟਕਾਰਾ ਕਰਵਾ ਸਕਦਾ ਹੈ। ਜਦੋਂ ਘਰ ਦੇ ਡੇਰੇ ਗਏ, ਪੂਹਲੇ ਨੇ ਸਿੱਧਾ ਹੀ ਕਹਿ ਦਿੱਤਾ ਕਿ ਕੰਮ ਤਾਂ ਤੁਹਾਡਾ 2 ਦਿਨਾਂ ਵਿੱਚ ਹੀ ਹੋ ਜੂ, ਤੁਸੀਂ ਉਹ 8 ਕਿੱਲੇ ਮੈਨੂੰ ਛੱਡ ਦਿਓ ਜਿਹੜੇ ਦੱਬੇ ਹੋਏ ਨੇ ਤੁਸੀਂ। ਉਹਨਾਂ ਨੂੰ ਮੰਨਣਾ ਪਿਆ। ਜ਼ਮੀਨ ਲੈ ਕੇ ਪੂਹਲੇ ਨੇ ਅੱਗੇ ਉਸ ਬੰਦੇ ਨੂੰ 3 ਕਿੱਲੇ ਹੀ ਦਿੱਤੇ, ਬਾਕੀ 5 ਕਿੱਲੇ ਪੂਹਲਾ ਆਪ ਕੋਲ ਕਰ ਗਿਆ। ਇੱਕ ਵਾਰੀ ਪੂਹਲਾ ਭੇਸ ਵਟਾਈ ਮਿੰਨੀ ਬੱਸ ਤੇ ਬੈਠਾ ਜਾਵੇ, ਕੰਡਕਟਰ ਨੇ ਟਿਕਟ ਮੰਗ ਲਈ ਇਹਦੇ ਤੋਂ। ਪੂਹਲਾ ਕਹਿੰਦਾ ਵੀ ਬਾਬਿਆਂ ਤੋਂ ਟਿਕਟ ਲਵੇਂਗਾ? ਕੰਡਕਟਰ ਕਹਿੰਦਾ ਵੀ ਕਿਉਂ, ਬਾਬਿਆਂ ਦੇ ਹੱਥ ਪੈਰ ਨਹੀਂ ਚੱਲਦੇ? ਪੂਹਲੇ ਨੂੰ ਗੱਲ ਚੁੱਭ ਗਈ। ਪੂਹਲੇ ਨੇ ਜਿੱਥੇ ਉਤਰਨਾ ਸੀ ਉੱਥੇ ਇਸ ਦੇ ਬੰਦੇ ਗੱਡੀਆਂ ਲੈ ਇਸ ਦੀ ਉਡੀਕ ਕਰ ਰਹੇ ਸਨ। ਪੂਹਲੇ ਨੇ ਉਤਰਦਿਆਂ ਹੀ ਆਪਣੇ ਬੰਦਿਆਂ ਨੂੰ ਕਿਹਾ ਵੀ ਕੰਡਕਟਰ ਨੂੰ ਲੱਦੋ ਗੱਡੀ 'ਚ। ਕੰਡਕਟਰ ਨੂੰ ਚੱਕ ਡੇਰੇ ਲੈ ਆਏ ਇਹ। ਡਾਂਗ ਫੇਰ ਫੇਰ ਉਹਦਾ ਬੁਰਾ ਹਾਲ ਕਰਤਾ ਪੂਹਲੇ ਦੇ ਬੰਦਿਆਂ ਨੇ। ਪੂਹਲਾ ਨਾਲੇ ਪੈਠਾ ਪੈਗ ਲਾਈ ਜਾਵੇ, ਨਾਲੇ ਪੁੱਛੀ ਜਾਵੇ ਕਿ ਦੇਖ ਬਾਬੇ ਦੇ ਹੱਥ ਪੈਰ ਕਿੰਨੇ ਚੱਲਦੇ ਨੇ। 2 ਦਿਨਾਂ ਬਾਅਦ ਉਸ ਬੰਦੇ ਦੇ ਘਰ ਦੇ ਡੇਰੇ ਆਏ। ਪੂਹਲਾ ਕਹਿੰਦਾ ਵੀ ਜਾਓ, ਲੱਖ ਰੁਪਇਆ ਲੈ ਕੇ ਆਓ ਤੇ ਲੈ ਜਾਓ ਇਹਨੂੰ। ਸਾਰਾ ਇੰਤਜ਼ਾਮ ਕਰਕੇ ਉਹ ਵਿਚਾਰੇ 3 ਦਿਨਾਂ ਬਾਅਦ ਆਏ ਤੇ ਆਪਣਾ ਬੰਦਾ ਵਾਪਸ ਲੈ ਕੇ ਗਏ ਉਹ। ਉਸ ਦਿਨ ਤੋਂ ਬਾਅਦ ਉਸ ਬੱਸ ਵਿੱਚ ਪੂਹਲੇ ਦਾ ਕਿਸੇ ਨੇ ਕਿਰਾਇਆ ਨਹੀਂ ਲਿਆ। ਫਿਰ ਪੂਹਲੇ ਦੇ ਬੰਦੇ ਬੱਸਾਂ ਵਿੱਚ ਵੀ ਕਈ ਵਾਰ ਬਹੁਤ ਜ਼ਿਆਦਾ ਧੱਕਾ ਕਰਦੇ ਹੁੰਦੇ ਸੀ। ਇਹਨਾਂ ਨੇ ਇੱਕ ਜਗ੍ਹਾ ਤੋਂ ਚੜ੍ਹਨਾ ਤੇ ਕੰਡਕਟਰ ਨੂੰ ਕਹਿਣਾ ਵੀ ਇੱਥੇ ਹੀ ਬੈਠਾ ਰਹਿ, ਟਿਕਟਾਂ ਤੈਂ ਨਹੀਂ ਕੱਟਣੀਆਂ ਅੱਜ। ਉਹਨਾਂ ਨੇ ਟਿਕਟਾਂ ਵਾਲਾ ਝੋਲਾ ਕੰਡਕਟਰ ਤੋਂ ਫੜ ਲੈਣਾ ਤੇ ਆਪ ਸਾਰੀਆਂ ਸਵਾਰੀਆਂ ਦੇ ਟਿਕਟਾਂ ਕੱਟ ਕੇ ਜਿੰਨੇ ਵੀ ਪੈਸੇ ਬਣਨੇ ਆਪਣੀ ਜੇਬ ਵਿੱਚ ਪਾ ਲੈਣੇ ਤੇ ਖਾਲੀ ਜਿਹੜਾ ਬੈਗ ਹੁੰਦਾ ਸੀ ਉਹ ਕੰਡਕਟਰ ਨੂੰ ਫੇਰ ਫੜਾ ਦੇਣਾ। ਕਈ ਵਾਰ ਤਾਂ ਪੂਹਲੇ ਦੇ ਬੰਦੇ ਰੱਜੇ ਹੋਏ ਸਾਰਾ ਸਾਰਾ ਦਿਨ ਇਹੀ ਕੰਮ ਕਰਦੇ ਰਹਿੰਦੇ ਸੀ ਤੇ ਸ਼ਾਮ ਤੱਕ ਉਹ ਲੱਖਾਂ ਰੁਪਈਆ ਇਕੱਠਾ ਕਰ ਲੈਂਦੇ ਸੀ ਇਹ ਕੰਮ ਤੋਂ। ਇੱਕ ਵਾਰ ਇਸੇ ਤਰ੍ਹਾਂ ਪੂਹਲੇ ਦੇ ਬੰਦੇ ਇੱਕ ਬੱਸ ਤੇ ਚੜ੍ਹ ਗਏ ਤੇ ਕੰਡਕਟਰ ਤੇ ਰੋਅਬ ਪਾਉਣ ਲੱਗ ਪਏ। ਜਿਹੜਾ ਡਰਾਈਵਰ ਸੀ ਉਹ ਬਹੁਤ ਅੜਬ ਸੀਗਾ ਉਹ ਬੱਸ ਦਾ। ਉਹ ਪੂਹਲੇ ਦੇ ਸਾਥੀਆਂ ਦੇ ਗਲ ਪੈ ਗਿਆ, ਕਹਿੰਦਾ ਵੀ ਮੇਰੇ ਹੁੰਦੇ ਹੋਏ ਤੁਸੀਂ ਇਹ ਕੰਮ ਇਸ ਬੱਸ ਵਿੱਚ ਨਹੀਂ ਕਰ ਸਕਦੇ। ਉਧਰ ਸਵਾਰੀਆਂ ਵੀ ਜਿਹੜੀਆਂ ਸੀਗੀਆਂ ਉਹ ਡਰਾਈਵਰ ਦਾ ਸਾਥ ਦੇਣ ਲੱਗ ਪਈਆਂ ਤੇ ਉਹਨਾਂ ਨੇ ਇਕੱਠੇ ਹੋ ਕੇ ਪੂਹਲੇ ਦੇ ਚਾਰੇ ਬੰਦੇ ਫੜ ਲਏ। ਬੰਦੇ ਫੜ ਕੇ ਉਹਨਾਂ ਨੇ ਬੱਸ ਸਿੱਧੀ ਥਾਣੇ ਨੂੰ ਪਾ ਲਈ ਤੇ ਥਾਣੇ ਲੈ ਜਾ ਕੇ ਉਹ ਜਿਹੜੇ ਬੰਦੇ ਸੀ ਪੂਹਲੇ ਦੇ ਉਹ ਪੁਲਿਸ ਦੇ ਹਵਾਲੇ ਕਰਤੇ। ਜਦੋਂ ਪੁਲਿਸ ਵਾਲੇ ਨੇ ਪੁੱਛਿਆ ਵੀ ਹਾਂ ਬਾਈ, ਕਿਹਦੇ ਦਮ ਤੇ ਬਦਮਾਸ਼ੀ ਕਰਦੇ ਸੀ, ਤਾਂ ਉਹਨਾਂ ਨੇ ਪੂਹਲੇ ਦਾ ਨਾਮ ਲਿਆ। ਜਦੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਵੀ ਇਹ ਤਾਂ ਪੂਹਲੇ ਦੇ ਬੰਦੇ ਨੇ, ਉੱਥੇ ਹਾਹਾਕਾਰ ਮਚ ਗਈ, ਉਹ ਸਾਰੇ ਠੰਡੇ ਹੋ ਗਏ। ਉਹ ਕਹਿੰਦੇ ਵੀ ਤੁਸੀਂ ਬੈਠੋ ਜੀ, ਠੰਡਾ ਠੁੰਡਾ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ।
ਚਾਹ ਪਾਣੀ ਪਿਆ ਕੇ, ਠੰਡਾ ਪਿਲਾ ਕੇ ਉਹਦੇ ਸਾਥੀਆਂ ਨੂੰ, ਪੂਹਲੇ ਦੇ ਸਾਥੀਆਂ ਨੂੰ ਜਿਹੜਾ ਹੈ ਉਹ ਆਪ ਪੂਹਲੇ ਦੇ ਡੇਰੇ ਤੱਕ ਛੱਡ ਕੇ ਆਏ। ਫਿਰ ਉਹ ਪੂਹਲਾ ਪੂਰਾ ਟੈਟ ਹੋ ਕੇ ਕਈ ਵਾਰ ਆਪ ਹੀ ਥਾਣੇ ਦਾ ਗੇੜਾ ਮਾਰਨ ਚਲੇ ਜਾਂਦਾ ਸੀ ਕਿ ਦੇਖ ਕੇ ਤਾਂ ਆਵਾਂ ਵੀ ਅੱਜ ਕਿਹੜੇ-ਕਿਹੜੇ ਮੁਲਾਜ਼ਮ ਦੀ ਡਿਊਟੀ ਹੈ। ਤੇ ਸਾਰੇ ਮੁਲਾਜ਼ਮਾਂ ਨਾਲ ਇਹਨੇ ਪੂਰੀ ਗੰਢ ਤੁੱਪ ਕਰਕੇ ਰੱਖੀ ਹੋਈ ਸੀ, ਸਾਰੇ ਇਹਨੂੰ ਜਾਣਦੇ ਸਨ ਤੇ ਸਾਰੀ ਇਹਦੀ ਇੱਜ਼ਤ ਕਰਿਆ ਕਰਦੇ ਸਨ। ਪਰ ਉਹ ਜਿਹੜੀ ਇੱਜ਼ਤ ਸੀਗੀ ਉਹ ਇਹਦੇ ਮੂੰਹ ਤੇ ਹੀ ਹੁੰਦੀ ਸੀ, ਪਿੱਠ ਪਿੱਛੇ ਤਾਂ ਹਰੇਕ ਹੀ ਇਹਨੂੰ ਕੋਈ ਗਾਲਾਂ ਕੱਢਦਾ ਹੁੰਦਾ ਸੀ। ਪੂਹਲਾ ਉਸ ਥਾਣੇ ਵਾਲਿਆਂ ਨੂੰ ਮਤਲਬ ਤੰਗ ਵੀ ਬਹੁਤ ਕਰਦਾ ਹੁੰਦਾ ਸੀ। ਅੱਧੀ ਅੱਧੀ ਰਾਤ ਨੂੰ ਇਸਨੇ ਫੋਨ ਖੜਕਾਉਣ ਲੱਗ ਜਾਣਾ ਕਿ ਮੈਂ ਇੱਥੇ ਫਸ ਗਿਆ, ਮੇਰੇ ਬੰਦੇ ਇੱਥੇ ਘੇਰੇ ਗਏ ਨੇ, ਜਾਓ ਫਟਾਫਟ ਛੇਤੀ। ਜਿਨ੍ਹਾਂ ਬੰਦਿਆਂ ਦੀ ਰਾਤ ਦੀ ਡਿਊਟੀ ਹੋਣੀ, ਉਹਨਾਂ ਨੇ ਮੱਥੇ ਟੇਕਣੇ ਵੀ ਰੱਬ ਕਰਕੇ ਅੱਜ ਪੂਹਲੇ ਦਾ ਫੋਨ ਨਾ ਆ ਜਾਵੇ, ਜੇ ਆ ਗਿਆ ਤਾਂ ਸਾਰੀ ਰਾਤ ਜਿਹੜੀ ਹੈਗੀ ਉਹ ਖੋਟੀ ਹੋ ਜਾਣੀ ਹੈ ਸਾਡੀ। ਸੋ ਦੋਸਤੋ, ਹਜੇ ਵੀ ਪੂਹਲੇ ਦੇ ਅਨੇਕਾਂ ਕਿੱਸੇ ਕਹਾਣੀਆਂ ਇਹੋ ਜਿਹੇ ਨੇ ਜੋ ਕਿ ਉੱਥੋਂ ਦੇ ਜਿਹੜੇ ਲੋਕਲ ਨਿਵਾਸੀ ਨੇ ਉਹ ਆਪਣੇ ਬਾਰੇ ਦੱਸਦੇ ਹੁੰਦੇ ਨੇ, ਸੱਥਾਂ ਵਿੱਚ ਬਹਿ ਕੇ ਗੱਲਾਂ ਕਰਦੇ ਨੇ ਪੂਹਲੇ ਬਾਰੇ। ਉਹ ਇਹੋ ਜਿਹੀਆਂ ਗੱਲਾਂ ਸੁਣਾਉਂਦੇ ਨੇ ਜੋ ਕਿ ਕਿਸੇ ਕਿਤਾਬ 'ਚ ਹੁਣ ਤੱਕ ਛਪੀਆਂ ਹੀ ਨਹੀਂ ਹੈਗੀਆਂ, ਉਹਨਾਂ ਨੇ ਪਿੰਡਿਆਂ ਤੇ ਹਟਾਈਆਂ ਨੇ ਆਪਣੇ। ਸੋ ਮਿਲਦੇ ਆ ਜੀ ਹੁਣ ਅਗਲੀ ਵੀਡੀਓ ਵਿੱਚ, ਲੈ ਕੇ ਆਵਾਂਗੇ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।